ਮੈਂ ਤੁਹਾਨੂੰ ਸਵਾਲ ਕਰਦਾ ਕਿ ਤੁਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਤੀ ਇੰਨਾ ਆਪਣੇ ਮਨ 'ਚ ਪਿਆਰ ਰੱਖਦੇ ਹੋ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਪਦੇਸ਼ ਆ, ਸੁਨੇਹਾ ਕਿ ਵਹਿਮ ਭਰਮ ਤੋਂ ਭਰਮ ਤੋਂ ਉਹਨਾਂ ਨੇ ਦੂਰ ਕੀਤਾ ਤੇ ਜਾਦੂ ਟੂਣੇ ਤੋਂ, ਉਹ ਤੁਸੀਂ ਚੀਜ਼ ਨੂੰ ਮਤਲਬ ਕਿ ਪ੍ਰਮੋਟ ਕਰਦੇ ਹੋ ਜਾਂ ਕਿਹੜੇ ਨਜ਼ਰੀਏ ਨਾਲ ਉਹ ਚੀਜ਼ ਨੂੰ ਵਰਤਦੇ ਹੋ?
ਨਹੀਂ ਮਹਾਰਾਜ, ਤੁਹਾਡੀ ਬੜੀ ਗੱਲ ਆ, ਬਹੁਤ ਵੱਡਾ ਸਵਾਲ ਆ ਚੱਕਰਵਰਤੀ ਬਾਈ ਤੁਹਾਡਾ।
ਜੀ।
ਵੀ ਇਹਦਾ ਬਾਬੇ ਨਾਨਕ ਨੇ ਇਹ ਨਹੀਂ ਕਿਹਾ ਵੀ ਤੁਹਾਡੇ ਕਰਮ ਨਹੀਂ ਗਏ, ਜਿਹੜੇ ਲਾਈਨਾਂ ਨੇ ਜਿਵੇਂ ਡਾਕਟਰ ਆ ਉਹ ਉਹਦੀ ਅੱਖ ਦੇਖ ਕੇ ਜਾਂ ਉਹ ਮਸ਼ੀਨ 'ਚ ਪਾ ਕੇ ਚੈੱਕ ਕਰ ਲੈਂਦਾ ਵੀ ਇਹਦਾ ਵੀ ਆਹ ਬਿਮਾਰੀ ਦਾ ਇਲਾਜ ਕਰਨਾ ਪੈਣਾ ਨਾ।
ਜੀ। ਜੀ।
ਸਾਨੂੰ ਵੀ ਇਦਾਂ ਜਿਹੜੇ ਹਸਤ ਰੇਖਾ ਹੈ, ਚਾਹੇ ਮੱਥੇ ਦੀ ਰੇਖਾ ਹੈ, ਚਾਹੇ ਅੱਖ ਦੀ ਰੇਖਾ, ਪੁੱਠੇ ਹੱਥ ਦੀ ਰੇਖਾ, ਉਹਦੇ ਅਸੀਂ ਦੇਖ ਕੇ ਉਹ ਵਿੱਦਿਆ ਸਿੱਖ ਕੇ ਅਗਲੇ ਨੂੰ ਮਤਲਬ ਪੰਜਾਹ ਪਰਸੈਂਟ ਉਹਦਾ ਮਤਲਬ ਤਸੱਲੀ ਕਰਾਉਂਦੇ ਆ ਵੀ ਹਾਂ ਵੀ ਇਹ ਏਦਾਂ ਹੈ, ਵੀ ਤੁਸੀਂ ਸਾਨੂੰ ਝੂਠ ਨਾ ਬੋਲੋ।
ਜੀ।
ਜਿਵੇਂ ਮੈਂ ਤੁਹਾਨੂੰ ਕਹਿੰਦਾ ਵੀ ਤੁਹਾਡਾ ਤੇ ਜਿਹੜੀ ਆਹ ਕੰਮ ਬਣ ਗਿਆ ਨਾ, ਤੁਸੀਂ ਸਾਨੂੰ ਦੱਸੋ ਇਹ ਸੱਚ ਆ।
ਜੀ। ਜੀ। ਜੀ ਮੇਰਾ ਤੁਹਾਨੂੰ ਸਵਾਲ ਹੈ ਜੀ, ਜਿੰਨੇ ਵੀ ਪੰਡਤ ਆ, ਮੇਰਾ ਸਾਰਿਆਂ ਨੂੰ ਹਿੰਦੁਸਤਾਨ ਆਲ ਵਰਲਡ ਦੇ ਪੰਡਤਾਂ ਨੂੰ ਸਵਾਲ ਹੈ, ਤੁਹਾਨੂੰ ਖਾਸ ਕਰਕੇ ਤੁਹਾਨੂੰ ਸਵਾਲ ਹੈ ਕਿ ਹੱਥ ਦੇਖ ਕੇ ਕਰਮਾਂ ਤੇ ਕਿਸਮਤ ਦੀਆਂ ਲੀਕਾਂ ਨੂੰ ਉਹ ਪੰਡਤ ਦੱਸ ਦਿੰਦੇ ਨੇ, ਉਹ ਕੀ ਹੈ ਤਾਂ ਉਹ ਕੀ ਹੈ, ਉਹਦੇ ਪਿੱਛੇ ਰਾਜ ਕੀ ਹੈ?
ਹਾਂ
ਜਿਹੜਾ ਤੁਸੀਂ ਹੱਥ ਵੇਖ ਕੇ ਕਿਸੇ ਦਾ ਪਿਛੋਕੜ ਦੱਸਦੇ ਹੋ, ਬੈਕਗ੍ਰਾਉਂਡ ਦੱਸਦੇ ਹੋ, ਉਹਦੇ ਪਿੱਛੇ ਰਾਜ ਕੀ ਹੈ?
ਉਹਦੇ ਵਿੱਚ ਰੇਖਾ ਨੇ ਚੱਕਰਵਰਤੀ ਜਿਹੜੀਆਂ ਹੱਥ ਦੀਆਂ ਨੇ, ਜਿਵੇਂ ਮੇਨ ਇੱਕ ਕਿਸਮਤ ਰੇਖਾ ਹੋ ਗਈ, ਇੱਕ ਲਾਈਫ ਦੀ ਲਾਈਨ ਦੀ ਹੋ ਗਈ, ਇੱਕ ਦਿਮਾਗ ਦੀ ਹੋ ਗਈ, ਇੱਕ ਜਿਹੜਾ ਤੁਹਾਡਾ ਹਿਰਦਾ ਹੈ ਉਹਦੇ ਬਾਰੇ ਵੀ ਗ੍ਰਹਿਾਂ ਵਾਸਤੇ ਉਹ ਸਾਰਾ ਕੁਝ ਸਾਨੂੰ ਦੱਸਦੀਆਂ ਨੇ।
ਜੀ। ਜੀ।
ਕੋਈ ਵੀ ਲਾਈਨ ਹੁਣ ਕਿਸੇ ਨੂੰ ਪਤਾ ਨਹੀਂ ਆ, ਜਿਵੇਂ ਅਰਬੀ ਭਾਸ਼ਾ ਆਪਾਂ ਲਾ ਲਈਏ, ਪੰਜਾਬੀ ਤੋਂ ਬੋਲਦੇ ਹਾਂ ਹੁਣ, ਅਰਬੀ ਭਾਸ਼ਾ ਆਪਾਂ ਨਾ ਆਪਾਂ ਆਪਣੇ ਲਈ ਕੁਝ ਵੀ ਨਹੀਂ ਹੋਣੀ ਉਹ, ਕਿਉਂਕਿ ਆਪਾਂ ਨੂੰ ਆਉਂਦੀ ਨਹੀਂ।
ਜੀ। ਜੀ। ਜੀ।
ਤੇ ਆਪਾਂ ਸਿਖਾਉਂਦੇ ਵੀ ਆ, ਏਦਾਂ ਨਹੀਂ ਹੈਗੇ ਵੀ ਹਸਤ ਰੇਖਾ ਜਿਹਨੇ ਸਿੱਖਣਾ, ਜਿਵੇਂ ਵਿਆਹ ਦਾ ਪਤਾ ਲੱਗਦਾ ਵੀ ਕਿੱਥੋਂ ਵਿਆਹ ਦਾ ਪਤਾ, ਕਿੰਨੇ ਬੱਚੇ ਹੋਣਗੇ, ਕੀ ਉਹ ਸਰਕਾਰੀ ਨੌਕਰੀ ਕਰੂ ਜਾਂ ਮਤਲਬ ਕੀ ਉਹ ਮਤਲਬ ਆਪਣਾ ਬਿਜ਼ਨਸ ਕਰੂਗਾ, ਤੇ ਉਹਨੂੰ ਕਿੰਨਾ ਪ੍ਰਫੁੱਲਤ ਮਿਲੂ।
ਜੀ। ਹੂੰ।
ਇਹ ਗ੍ਰਹਿ ਨਕਸ਼ਤਰ ਇਹ ਬਾਬੇ ਨਾਨਕ ਨੇ ਇਹ ਥੋੜ੍ਹਾ ਕਿਹਾ ਵੀ ਇਹਨਾਂ ਨੂੰ ਮੰਨੋ ਨਾ। ਜਿਹੜਾ ਸੂਰਿਆ ਮਹਾਰਾਜ ਨੇ ਫਿਰ ਇਹਨੂੰ ਮੰਨੋ ਹੀ ਨਾ, ਇਹ ਤੋਂ ਬਿਨਾਂ ਰਹੋ, ਫਿਰ ਤਾਂ ਬੰਦੇ ਦਾ ਜੀਵਨ ਏਦਾਂ ਵਧੀਆ ਨਹੀਂ ਬਣਨਾ ਬਾਈ, ਹਨਾ। ਇਹ ਨਹੀਂ ਆਪਣੇ ਕੋਲ ਜੋ ਸ਼ਾਸਤਰਾਂ ਨੇ ਲਿਖਿਆ ਪਏ ਨੇ, ਹਨਾ, ਰਾਵਣ ਨੇ ਪੜ੍ਹਿਆ ਬ੍ਰਹਮ ਵਿਦਿਆ ਵਿੱਦਿਆ ਲਈ ਤੇ ਆਪਣੇ ਉਹ ਉਹਨਾਂ ਨਾਲ ਲਿੰਕ ਰਹੇ ਨੇ। ਇਸ ਕਰਕੇ ਆਪਾਂ ਦਾਅਵੇ ਨਾਲ ਕਹਿੰਦੇ ਹਾਂ ਵੀ ਹਾਂ ਵੀ ਆਪਾਂ ਰੇਖਾ ਤੁਹਾਨੂੰ ਦੱਸ ਸਕਦੇ ਹਾਂ ਵੀ ਹਾਂ ਵੀ ਆਹ ਰੇਖਾ ਤੁਹਾਨੂੰ ਇੰਨੇ ਟਾਈਮ 'ਚ, ਇੰਨੇ ਸਾਲ 'ਚ, ਇੰਨੇ ਦਿਨ 'ਚ ਵੀ ਇਹ ਫਲ ਦਊ। ਇਹ ਤਾਂ ਤੁਸੀਂ ਸੱਚ ਮੰਨੋਗੇ ਮਹਾਰਾਜ ਚੱਕਰਵਰਤੀ ਸਾਹਿਬ।
ਮੇਰਾ ਇੱਕ ਪੰਡਤਾਂ ਨੂੰ ਬਹੁਤ ਵੱਡਾ ਸਵਾਲ ਹੈ, ਖਾਸ ਕਰਕੇ ਤੁਹਾਨੂੰ ਮੇਰਾ ਵੱਡਾ ਸਵਾਲ ਹੈ ਕਿ ਜਿਵੇਂ ਪੰਡਤ ਕਹਿ ਦਿੰਦੇ ਨੇ ਕਿ ਭਾਈ ਸਮੱਗਰੀ ਨਾਰੀਅਲ ਮੌਲੀ ਤੇ ਮੁਰਗਾ ਸ਼ੇਰਾ ਵਗੈਰਾ ਲੈ ਇਹਦਾ ਅਸੀਂ ਬੇੜਾ ਗਰਕ ਕਰ ਦਾਂਗੇ ਜਾਂ ਤੇਰਾ ਭਲਾ ਕਰ ਦਾਂਗੇ, ਉਸ ਚੀਜ਼ ਨੂੰ ਕਿਹੜੇ ਨਜ਼ਰੀਏ ਨਾਲ ਦੇਖਦੇ, ਕੀ ਤੁਸੀਂ ਵੀ ਉਹ ਕੰਮ ਕਰਦੇ?
ਨਹੀਂ ਨਹੀਂ ਮਹਾਰਾਜ, ਸਾਡਾ ਜਿਹੜਾ